ਹਾਂਜੀ, ਲਓ ਜੀ ਕਿਸਾਨ ਭਰਾਓ, ਆਹ ਵੀਡੀਓ ਜਿਹੜੀ ਆ ਰਮਦਾਸ ਦੀ ਏਰੀਏ ਦੀ ਆ ਤੇ ਅਸੀਂ ਬਿਲਕੁਲ ਦੋ ਚਾਰ ਮਿੰਟ ਹੀ ਹੋਏ ਆ ਕਿ ਖੜਿਆਂ ਨੂੰ ਤੇ ਇੰਨੇ ਚਿਰ ਦੇ ਵਿੱਚ ਆ ਤੁਸੀਂ ਚੈੱਕ ਵੇਖ ਸਕਦੇ ਜੇ ਪਾਣੀ ਪਾਣੀ ਹੋ ਗਿਆ ਵਾ। ਬਹੁਤ ਹੀ ਜ਼ਿਆਦਾ, ਜਿਹਨੂੰ ਪਾਣੀ ਆਪਾਂ ਕਹਿ ਦਿੰਦੇ ਨਾ, ਇੱਕ ਦਮ ਹੀ ਆ ਗਿਆ। ਤੇ ਜਿਹੜੇ ਆਪਣਾ ਇੱਧਰ ਗੁਰਦੁਆਰਾ ਸਮਾਧਾਂ ਸਮਾਧੀ ਆ, ਉੱਥੇ ਘੱਟੋ ਘੱਟ ਚਾਰ ਤੋਂ ਪੰਜ ਫੁੱਟ ਪਾਣੀ ਪਾਣੀ ਆ। ਇੱਧਰ ਤੁਸੀਂ ਵੇਖ ਸਕਦੇ ਜੇ, ਇੱਧਰ ਡੱਕਾ ਲੱਗਾ ਵਾ, ਥੋੜ੍ਹਾ ਜਿਹਾ ਪਾਣੀ ਘੱਟ ਆਉਂਦਾ ਇੱਧਰਲੀ ਸਾਈਡ ਤੇ, ਤੇ ਆਹ ਸਾਈਡ ਤੇ ਬਹੁਤ ਹੀ ਜ਼ਿਆਦਾ ਪਾਣੀ ਆ, ਕਮ ਸੇ ਕਮ ਦੋ ਫੁੱਟ ਪਾਣੀ ਹੋਊਗਾ। ਬਹੁਤ ਹੀ ਜ਼ਿਆਦਾ ਜਿਹੜਾ ਨੁਕਸਾਨ ਹੋਣ ਡਿਆ ਵਾ ਕਿਸਾਨ ਭਰਾਵਾਂ ਦਾ। ਫਸਲਾਂ ਜਿਹੜੀਆਂ ਡੁੱਬ ਗਈਆਂ ਤੇ ਕਈ ਜਗ੍ਹਾ ਤੇ ਮੱਝਾਂ ਗਾਵਾਂ ਦਾ ਵੀ ਬਹੁਤ ਨੁਕਸਾਨ ਹੋਇਆ ਵਾ, ਜਿਹੜੀਆਂ ਰੁੜ ਕੇ ਆ ਗਈਆਂ ਵਾ ਜਾਂ ਚਲ ਗਈਆਂ ਵਾ। ਚਲੋ ਇਹ ਵੀ ਘਾਟਾ ਨਹੀਂ ਕਦੇ ਪੂਰਾ ਹੋਣਾ, ਬਾਕੀ ਕੁਦਰਤ ਦੇ ਅੱਗੇ ਚਲੋ ਕੋਈ ਜ਼ੋਰ ਨਹੀਂ ਆ। ਤੇ ਚਲੋ ਸਾਰੇ ਭਰਾ ਇਹੋ ਅਰਦਾਸ ਕਰੋ ਵੀ ਮਹਾਰਾਜ ਚੜ੍ਹਦੀਆਂ ਕਲਾ ਹੀ ਰੱਖੇ। ਆਹ ਰਮਦਾਸ ਸਕੂਲ ਆ, ਇਹਦਾ ਵੀ ਇਹ ਵੇਖ ਸਕਦੇ ਗੇਟ ਅੱਧੇ ਤੋਂ ਜ਼ਿਆਦਾ ਡੁੱਬ ਗਿਆ ਵਾ ਤੇ ਅਜੇ ਵੀ ਪਾਣੀ ਦਾ ਵਹਾਅ ਤੁਸੀਂ ਵੇਖ ਸਕਦੇ ਕਿ ਬਹੁਤ ਹੀ ਜ਼ਿਆਦਾ ਤੇਜ਼ ਆ। ਇਹ ਸਾਰਾ ਘੁੰਮ ਕੇ ਉਧਰ ਦੀ ਆਉਂਦੇ ਆ ਵਾ ਗੁਰਦੁਆਰਾ ਸਾਹਿਬ ਥਾਣੀ ਪਾਣੀ। ਆਹ ਸਰਕਾਰੀ ਸਕੂਲ ਸਾਰਾ ਹੀ ਡੁੱਬ ਡੁੱਬ ਗਿਆ। ਪੰਜਾਂ ਤੋਂ ਦਸਾਂ ਮਿੰਟਾਂ ਦੇ ਵਿੱਚ ਵਿੱਚ ਇੰਨਾ ਪਾਣੀ ਆ, ਮੰਨ ਲਓ ਵੀ ਇੱਧਰ ਵੀ ਵੇਖ ਸਕਦੇ ਤੁਸੀਂ ਕਿ ਪਾਣੀ ਦੇ ਅੱਗੇ ਕੋਈ ਜ਼ੋਰ ਨਹੀਂ ਆ। ਤੇ ਕੁਝ ਸੀਨ ਵਿੱਚ ਆਪਾਂ ਲਾਏ ਆ ਇੱਧਰ ਗੁਰਦਾਸਪੁਰ ਏਰੀਏ ਦੇ, ਉਹ ਵੀ ਦਿਖਾਉਂਦੇ ਆਪਾਂ। ਆਹ ਵੇਖ ਸਕਦੇ ਬਹੁਤ ਹੀ ਜ਼ਿਆਦਾ ਤੇਜ਼ ਪਾਣੀ ਆ ਰਿਹਾ ਵਾ। ਤੇ ਉੱਧਰ ਦੇ ਚਲੋ ਅਸੀਂ ਗਏ ਹਾਂ ਅੱਜ ਤੇ ਕਾਫੀ ਚਲੋ ਕਿਸਾਨ ਭਰਾ ਜਿਹੜੇ ਆਪਦੇ ਘਰ ਛੱਡ ਕੇ ਦੂਜੀ ਜਗ੍ਹਾ ਤੇ ਪਹੁੰਚੇ ਆ। ਖਾਸ ਕਰਕੇ ਪਸ਼ੂਆਂ ਦੇ ਤੇ ਬਹੁਤ ਹੀ ਜ਼ਿਆਦਾ ਟਰਾਲੀਆਂ ਤੇ ਲੱਦ ਲੱਦ ਹੀ ਲਈ ਜਾਂਦੇ ਆ। ਉਹ ਵੀ ਆਪਣੇ ਕੋਲ ਹੈਗੀਆਂ ਸੀ ਵੀਡੀਓ, ਪਰ ਉਹ ਆਪਾਂ ਐਡ ਨਹੀਂ ਕੀਤੀਆਂ ਵਿੱਚ, ਸਿਰਫ ਆਪਾਂ ਪਾਣੀ ਵਾਲੀਆਂ ਕੀਤੀਆਂ ਵਾ। ਤੇ ਅੱਗੇ ਆਪਾਂ ਤੁਹਾਨੂੰ ਹੁਣ ਦਿਖਾਉਂਦੇ ਹਾਂ ਦੂਜੀਆਂ ਗੁਰਦਾਸਪੁਰ ਏਰੀਏ ਦੀਆਂ। ਲਓ ਜੀ, ਆਹ ਗੁਰਦਾਸਪੁਰ ਏਰੀਏ ਦੇ ਵਿੱਚ ਵੀ ਪਾਣੀ ਜਿਹੜਾ ਬਹੁਤ ਹੀ ਜ਼ਿਆਦਾ ਆ ਗਿਆ ਵਾ ਤੇ ਕਈ ਥਾਵਾਂ ਤੇ ਸਾਰੀਆਂ ਜ਼ਮੀਨਾਂ ਜਮੂਨਾਂ ਡੁੱਬ ਗਈਆਂ, ਜਿਹੜੀਆਂ ਫਸਲਾਂ ਝੋਨੇ, ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਵਾ। ਤਾਂ ਇੱਧਰ ਵੇਖ ਸਕਦੇ ਬਹੁਤ ਹੀ ਜ਼ਿਆਦਾ ਜਨਤਾ ਵੀ ਖੜੀ ਆ। ਤੇ ਆਹ ਰੋਡ ਜਿਹੜਾ ਨਾ ਇਹ ਰਹਿ ਗਿਆ ਵਾ ਸਿਰਫ ਮੋਟਰਸਾਈਕਲ ਵਾਲਾ ਹੀ। ਤੇ ਆਹ ਹੁਣ ਪੁਲ ਦੇ ਉੱਤੋਂ ਦੂਜੀ ਸਾਈਡ ਤੇ ਆ ਦਿਖਾਉਣ, ਇੱਧਰ ਵੀ ਬਹੁਤ ਹੀ ਜ਼ਿਆਦਾ ਪਾਣੀ ਆ।
ਤੇ ਟਰਾਲੀਆਂ ਦੇ ਵਿੱਚ ਲੱਦ ਲੱਦ ਕੇ ਤੇ ਲਈ ਜਾਂਦੇ ਆ ਕਿਸਾਨ ਭਰਾ ਇੱਕ ਇੱਥੋਂ ਦੂਜੀ ਜਗ੍ਹਾ ਤੇ। ਚਲੋ ਸਾਡੀ ਵੀ ਇਹੋ ਅਰਦਾਸ ਹੈ ਕਿ ਵਾਹਿਗੁਰੂ ਕਿਰਪਾ ਹੀ ਕਰੇ, ਚਲੋ ਇਹੋ ਜਿਹਾ ਕੋਈ ਪੰਜਾਬ ਤੇ ਨਾ ਸੰਕਟ ਆਵੇ। ਕਿਤੇ ਨਾ ਕਿਤੇ ਆਪਾਂ ਸੋਚਦੇ ਹਾਂ ਵੀ ਇਹ ਵੀ ਗੱਲ ਵੀ ਆਪਾਂ ਕੁਦਰਤ ਦੇ ਨਾਲ ਖਿਲਵਾੜ ਕਰਦੇ ਹਾਂ, ਤੇ ਕੁਦਰਤ ਹੁਣ ਆਪਣੀ ਆਈ ਤੇ ਆਈ ਆ, ਇਹਦੇ ਅੱਗੇ ਤੇ ਚਲੋ ਕੋਈ ਜ਼ੋਰ ਨਹੀਂ ਆ। ਆਹ ਵੇਖੋ ਜੀ, ਸਾਰੀਆਂ ਝੋਟੀਆਂ ਜਿਹੜੀਆਂ ਬਹੁਤ ਹੀ ਚੰਗੀਆਂ ਦੁੱਧ ਵਾਲੀਆਂ ਝੋਟੀਆਂ ਸੀ। ਆ ਜਿੱਥੋਂ ਤੱਕ ਵੀ ਨਜ਼ਰ ਜਾਂਦੀ ਪਾਣੀ ਪਾਣੀ ਆ। ਆਹ ਵੇਖੋ ਜੀ, ਟਰਾਲੀਆਂ ਡੱਕ ਡੱਕ ਕੇ। ਹੋਰ ਵੀ ਕਾਫੀ ਕਲਿੱਪਾਂ ਆਪਣੇ ਕੋਲ ਹੈਗੀਆਂ ਸੀ, ਉਹ ਆਪਾਂ ਐਡ ਨਹੀਂ ਕੀਤੀਆਂ। ਤੇ ਕੋਈ ਇੱਧਰੋਂ ਲੱਦ ਕੇ ਉੱਧਰ ਨੂੰ ਲਈ ਜਾਂਦਾ ਵਾ, ਜਿੱਥੇ ਜਿੱਥੇ ਜਗ੍ਹਾ ਮਿਲਦੀ ਉਹਨਾਂ ਨੂੰ ਉੱਚੀ ਉੱਥੇ ਉੱਥੇ। ਆਹ ਵੇਖ ਸਕਦੇ ਦੂਜੀ ਸਾਈਡ ਤੇ ਵੀ ਬਹੁਤ ਹੀ ਜ਼ਿਆਦਾ ਪਾਣੀ ਪਾਣੀ ਚਾਰ ਚੁਫੇਰੇ ਦਿਖਣ ਦਿਆ ਵਾ। ਲਓ ਜੀ, ਆਹ ਵੇਖੋ, ਜਿਹੜਾ ਆਪਾਂ ਬੰਬੀ ਤੇ ਕੋਠਾ ਪਾਇਆ ਹੁੰਦਾ ਅੱਧਾ ਡੁੱਬਾ ਪਿਆ ਵਾ। ਤੁਸੀਂ ਆਪ ਅੰਦਾਜ਼ਾ ਲਾ ਸਕਦੇ ਜੇ ਘੱਟੋ ਘੱਟ ਪੰਜ ਫੁੱਟ ਪਾਣੀ ਖੜਾ ਵਾ ਇੱਥੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ।